ਮੁਲਾਜ਼ਮ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਪੇ ਸਕੇਲ ਆ, ਜੇ ਸਾਡੀ ਸਰਕਾਰ ਆਉਂਦੀ ਆ ਤਾਂ ਇਹ ਬਹਾਲ ਕਰਾਂਗੇ, ਪਰ ਇਹ ਸਰਕਾਰ ਨੇ ਸਾਡੇ ਨਾਲ ਕੋਈ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਉਹ ਪੁਰਾਣੀ ਪੈਨਸ਼ਨ ਦਾ ਹੋਵੇ, ਚਾਹੇ ਉਹ ਪੰਜਾਬ ਦਾ ਪੇ ਸਕੇਲ ਬਹਾਲ ਕਰਨ ਦਾ ਹੋਵੇ। ਇਸ ਕਰਕੇ ਜਿਹੜਾ ਆਪਾਂ ਵੋਟਾਂ ਦੇ ਵਿੱਚ ਇਹ ਅੱਜ ਇੱਥੋਂ ਦਿੜਬੇ ਤੋਂ, ਜਿਹੜਾ ਕਿ ਵਿੱਤ ਮੰਤਰੀ ਦਾ ਦਫ਼ਤਰ ਆ ਇੱਥੇ ਤੇ ਵਿੱਤ ਮੰਤਰੀ ਦਾ ਇੱਥੇ ਹਲਕਾ, ਇੱਥੋਂ ਆਪਾਂ ਇਹ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਕਿ ਜਿਹੜਾ ਪੰਜਾਬ ਦਾ ਜੇਕਰ ਪੇ ਸਕੇਲ ਨਹੀਂ ਲਾਗੂ ਕਰਦੇ ਤਾਂ ਕੋਈ ਵੋਟ ਜਿਹੜਾ ਮੁਲਾਜ਼ਮ ਇਹਨਾਂ ਨੂੰ ਨਹੀਂ ਦੇਊਗਾ। ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ। ਇਹ ਸਰਕਾਰਾਂ ਵੋਟਾਂ ਤੋਂ ਆਉਣ ਤੋਂ ਪਹਿਲਾਂ, ਸਾਡੇ ਸੱਤਾ 'ਚ ਆਉਣ ਤੋਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ, ਪਰ ਬਾਅਦ 'ਚ ਜਿਹੜਾ ਇਹ ਵਾਅਦੇ ਕਰਕੇ ਮੁੱਕਰੀਆਂ। ਇਸ ਕਰਕੇ ਇਹ ਅਸੀਂ ਅੱਜ ਇਹ ਬੈਨਰ ਜਿਹੜਾ ਇਹ ਰਿਲੀਜ਼ ਕੀਤਾ ਕਿ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ, ਹਰੇਕ ਮੁਲਾਜ਼ਮ ਆਪਣੇ ਘਰ ਦੇ ਗੇਟ ਦੇ ਉੱਪਰ ਇਹ ਪੋਸਟਰ ਜਿਹੜਾ ਉਹ ਲਗਾ ਕੇ ਰੱਖੂਗਾ ਤੇ ਵੋਟਾਂ ਮੰਗਣ ਆਏ ਉਹਨਾਂ ਨੇਤਾਵਾਂ ਨੂੰ ਉਹ ਸਵਾਲ ਕਰੂਗਾ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਅਜੇ ਤੱਕ ਪੂਰੇ ਨਹੀਂ ਕੀਤੇ। ਅਸੀਂ ਸਮੂਹ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਨਾਲ ਜੁੜੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹ ਜਿਹੜੀ ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ ਮੁਹਿੰਮ ਦਾ ਜਿਹੜਾ ਪ੍ਰਚਾਰ ਕੀਤਾ ਜਾਵੇ ਤੇ ਇਹਨਾਂ ਤੋਂ ਸਵਾਲ ਕੀਤੇ ਜਾਣ। ਬਹੁਤ ਬਹੁਤ ਧੰਨਵਾਦ। ਮੁਲਾਜ਼ਮ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਪੇ ਸਕੇਲ ਆ, ਜੇ ਸਾਡੀ ਸਰਕਾਰ ਆਉਂਦੀ ਆ ਤਾਂ ਇਹ ਬਹਾਲ ਕਰਾਂਗੇ, ਪਰ ਇਹ ਸਰਕਾਰ ਨੇ ਸਾਡੇ ਨਾਲ ਕੋਈ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਉਹ ਪੁਰਾਣੀ ਪੈਨਸ਼ਨ ਦਾ ਹੋਵੇ, ਚਾਹੇ ਉਹ ਪੰਜਾਬ ਦਾ ਪੇ ਸਕੇਲ ਬਹਾਲ ਕਰਨ ਦਾ ਹੋਵੇ। ਇਸ ਕਰਕੇ ਜਿਹੜਾ ਆਪਾਂ ਵੋਟਾਂ ਦੇ ਵਿੱਚ ਇਹ ਅੱਜ ਇੱਥੋਂ ਦਿੜਬੇ ਤੋਂ, ਜਿਹੜਾ ਕਿ ਵਿੱਤ ਮੰਤਰੀ ਦਾ ਦਫ਼ਤਰ ਆ ਇੱਥੇ ਤੇ ਵਿੱਤ ਮੰਤਰੀ ਦਾ ਇੱਥੇ ਹਲਕਾ, ਇੱਥੋਂ ਆਪਾਂ ਇਹ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਕਿ ਜਿਹੜਾ ਪੰਜਾਬ ਦਾ ਜੇਕਰ ਪੇ ਸਕੇਲ ਨਹੀਂ ਲਾਗੂ ਕਰਦੇ ਤਾਂ ਕੋਈ ਵੋਟ ਜਿਹੜਾ ਮੁਲਾਜ਼ਮ ਇਹਨਾਂ ਨੂੰ ਨਹੀਂ ਦੇਊਗਾ। ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ। ਇਹ ਸਰਕਾਰਾਂ ਵੋਟਾਂ ਤੋਂ ਆਉਣ ਤੋਂ ਪਹਿਲਾਂ, ਸਾਡੇ ਸੱਤਾ 'ਚ ਆਉਣ ਤੋਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ, ਪਰ ਬਾਅਦ 'ਚ ਜਿਹੜਾ ਇਹ ਵਾਅਦੇ ਕਰਕੇ ਮੁੱਕਰੀਆਂ। ਇਸ ਕਰਕੇ ਇਹ ਅਸੀਂ ਅੱਜ ਇਹ ਬੈਨਰ ਜਿਹੜਾ ਇਹ ਰਿਲੀਜ਼ ਕੀਤਾ ਕਿ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ, ਹਰੇਕ ਮੁਲਾਜ਼ਮ ਆਪਣੇ ਘਰ ਦੇ ਗੇਟ ਦੇ ਉੱਪਰ ਇਹ ਪੋਸਟਰ ਜਿਹੜਾ ਉਹ ਲਗਾ ਕੇ ਰੱਖੂਗਾ ਤੇ ਵੋਟਾਂ ਮੰਗਣ ਆਏ ਉਹਨਾਂ ਨੇਤਾਵਾਂ ਨੂੰ ਉਹ ਸਵਾਲ ਕਰੂਗਾ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਅਜੇ ਤੱਕ ਪੂਰੇ ਨਹੀਂ ਕੀਤੇ। ਅਸੀਂ ਸਮੂਹ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਨਾਲ ਜੁੜੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹ ਜਿਹੜੀ ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ ਮੁਹਿੰਮ ਦਾ ਜਿਹੜਾ ਪ੍ਰਚਾਰ ਕੀਤਾ ਜਾਵੇ ਤੇ ਇਹਨਾਂ ਤੋਂ ਸਵਾਲ ਕੀਤੇ ਜਾਣ। ਬਹੁਤ ਬਹੁਤ ਧੰਨਵਾਦ।
ਮੁਲਾਜ਼ਮ ਸਾਥੀਓ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਪੇ ਸਕੇਲ ਆ, ਜੇ ਸਾਡੀ ਸਰਕਾਰ ਆਉਂਦੀ ਆ ਤਾਂ ਇਹ ਬਹਾਲ ਕਰਾਂਗੇ, ਪਰ ਇਹ ਸਰਕਾਰ ਨੇ ਸਾਡੇ ਨਾਲ ਕੋਈ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਉਹ ਪੁਰਾਣੀ ਪੈਨਸ਼ਨ ਦਾ ਹੋਵੇ, ਚਾਹੇ ਉਹ ਪੰਜਾਬ ਦਾ ਪੇ ਸਕੇਲ ਬਹਾਲ ਕਰਨ ਦਾ ਹੋਵੇ। ਇਸ ਕਰਕੇ ਜਿਹੜਾ ਆਪਾਂ ਵੋਟਾਂ ਦੇ ਵਿੱਚ ਇਹ ਅੱਜ ਇੱਥੋਂ ਦਿੜਬੇ ਤੋਂ, ਜਿਹੜਾ ਕਿ ਵਿੱਤ ਮੰਤਰੀ ਦਾ ਦਫ਼ਤਰ ਆ ਇੱਥੇ ਤੇ ਵਿੱਤ ਮੰਤਰੀ ਦਾ ਇੱਥੇ ਹਲਕਾ, ਇੱਥੋਂ ਆਪਾਂ ਇਹ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਕਿ ਜਿਹੜਾ ਪੰਜਾਬ ਦਾ ਜੇਕਰ ਪੇ ਸਕੇਲ ਨਹੀਂ ਲਾਗੂ ਕਰਦੇ ਤਾਂ ਕੋਈ ਵੋਟ ਜਿਹੜਾ ਮੁਲਾਜ਼ਮ ਇਹਨਾਂ ਨੂੰ ਨਹੀਂ ਦੇਊਗਾ। ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ। ਇਹ ਸਰਕਾਰਾਂ ਵੋਟਾਂ ਤੋਂ ਆਉਣ ਤੋਂ ਪਹਿਲਾਂ, ਸਾਡੇ ਸੱਤਾ 'ਚ ਆਉਣ ਤੋਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ, ਪਰ ਬਾਅਦ 'ਚ ਜਿਹੜਾ ਇਹ ਵਾਅਦੇ ਕਰਕੇ ਮੁੱਕਰੀਆਂ। ਇਸ ਕਰਕੇ ਇਹ ਅਸੀਂ ਅੱਜ ਇਹ ਬੈਨਰ ਜਿਹੜਾ ਇਹ ਰਿਲੀਜ਼ ਕੀਤਾ ਕਿ ਸਤਾਰਾਂ ਜੁਲਾਈ ਵੀਹ ਤੋਂ ਬਾਅਦ ਭਰਤੀ, ਹਰੇਕ ਮੁਲਾਜ਼ਮ ਆਪਣੇ ਘਰ ਦੇ ਗੇਟ ਦੇ ਉੱਪਰ ਇਹ ਪੋਸਟਰ ਜਿਹੜਾ ਉਹ ਲਗਾ ਕੇ ਰੱਖੂਗਾ ਤੇ ਵੋਟਾਂ ਮੰਗਣ ਆਏ ਉਹਨਾਂ ਨੇਤਾਵਾਂ ਨੂੰ ਉਹ ਸਵਾਲ ਕਰੂਗਾ ਕਿ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਅਜੇ ਤੱਕ ਪੂਰੇ ਨਹੀਂ ਕੀਤੇ। ਅਸੀਂ ਸਮੂਹ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਨਾਲ ਜੁੜੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹ ਜਿਹੜੀ ਪੰਜਾਬ ਪੇ ਸਕੇਲ ਨਹੀਂ ਤਾਂ ਵੋਟ ਨਹੀਂ ਮੁਹਿੰਮ ਦਾ ਜਿਹੜਾ ਪ੍ਰਚਾਰ ਕੀਤਾ ਜਾਵੇ ਤੇ ਇਹਨਾਂ ਤੋਂ ਸਵਾਲ ਕੀਤੇ ਜਾਣ। ਬਹੁਤ ਬਹੁਤ ਧੰਨਵਾਦ।